ਹਾਂਜੀ, ਆਪਾਂ ਅੱਜ ਆਫਰ ਵਾਲੇ ਸੂਟ ਲੈ ਕੇ ਆਏ ਜਾਰਜਟ ਦੇ, ਉਹ ਆਪਾਂ ਵੀਡੀਓ ਦੇ ਐਂਡ ਵਿੱਚ ਐਡ ਕੀਤੇ ਹੋਏ ਆ, ਵੀਡੀਓ ਸਕਿਪ ਨਾ ਕਰਿਓ। ਇਹ ਵਾਲੇ ਵੀ ਜਾਰਜਟ ਦੇ ਸੂਟ ਆਉਣਗੇ ਜੀ ਤੇ ਨਾਲ ਦੁਪੱਟਾ ਵੀ ਜਾਰਜਟ ਦਾ ਹੀ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲਾ ਫੈਬਰਿਕ ਜਾਰਜਟ ਰਹੇਗਾ, ਬਟ ਉਹਨਾਂ ਦੇ ਉੱਪਰ ਸੀਕੁਐਂਸ ਵਰਕ ਰਹੇਗਾ ਤੇ ਇਹ ਵਾਲਾ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਆਪਾਂ ਪਰ ਮੀਟਰ ਦਾ ਪ੍ਰਾਈਸ ਦੱਸਿਆ ਹੋਇਆ। ਇਹ ਵਾਲੇ ਕਰੇਪ ਦੇ ਉੱਤੇ ਸੂਟ ਆਉਣਗੇ ਜੀ, ਨਾਲ ਇਹਨਾਂ ਦੇ ਦੁਪੱਟਾ ਰਹੇਗਾ, ਉੱਪਰ ਲੈਸ ਲੱਗੀ ਹੋਈ ਹੈ। ਦੁਪੱਟੇ ਦੇ ਉੱਪਰ ਵੀ ਵਰਕ ਆਏਗਾ ਤੇ ਨਾਲ ਸ਼ਰਟ ਦੇ ਉੱਪਰ ਵੀ ਵਰਕ ਆਏਗਾ। ਤੇ ਇਹ ਵਾਲੇ ਸੂਟ ਆਉਣਗੇ ਜੀ ਔਰਗੈਂਜ਼ਾ ਦੇ ਤੇ ਨਾਲ ਬਹੁਤ ਜ਼ਿਆਦਾ ਸੋਹਣੇ ਬਾਟਮ ਦੇ ਉੱਤੇ ਵੀ ਵਰਕ ਹੈ। ਇਹ ਵਾਲਾ ਪਿਓਰ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ ਫੁਲਕਾਰੀ ਦੇ, ਨਾਲ ਬਾਟਮ ਦੇ ਉੱਪਰ ਵੀ ਵਰਕ ਆਏਗਾ, ਨਾਲ ਫੁਲਕਾਰੀ ਆਏਗੀ। ਇਹ ਵਾਲੇ ਵੀ ਪਿਓਰ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ ਪਰਲ ਵਰਕ ਦੇ ਤੇ ਨਾਲ ਚਨੌਨ ਦਾ ਦੁਪੱਟਾ ਹੈਗਾ। ਘੱਟ ਪ੍ਰਾਈਸ ਦੇ ਵਿੱਚ ਆਏ ਹੋਏ ਨੇ ਇਹ ਵਾਲੇ ਸੂਟ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਕੋਟਨ ਦੇ ਸੂਟ ਆਉਣਗੇ ਜੀ, ਨਾਲ ਇਹਦੇ ਪਲਾਜ਼ੋ ਦਾ ਕੱਪੜਾ ਮਿਲੇਗਾ ਤੇ ਨਾਲ ਕੋਟਨ ਦਾ ਹੀ ਦੁਪੱਟਾ ਮਿਲੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਪਣੀ ਆਲ ਇੰਡੀਆ ਫ੍ਰੀ ਰਹਿੰਦੀ ਹੈ ਜੀ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਸਟਿਚ ਕਰਕੇ ਵੀ ਸੂਟ ਭੇਜਦੇ ਹਾਂ। ਇਹ ਵਾਲੇ ਚਨੌਨ ਦੇ ਸੂਟ ਆਉਣਗੇ, ਨਾਲ ਜਿਹੜੀ ਬਾਟਮ ਆ ਵੀ ਚਨੌਨ ਦੀ ਆਏਗੀ। 2.5 2.5 ਮੀਟਰ ਦਾ ਆਪਾਂ 5 ਮੀਟਰ ਦਾ ਪ੍ਰਾਈਸ ਦੱਸਿਆ ਹੋਇਆ। ਇਹ ਵਾਲੀਆਂ ਜਾਰਜੱਟ ਦੇ ਫਰਾਕਾਂ ਦਾ ਅਨਸਟਿਚ ਕੱਪੜਾ ਜੀ, ਤੁਸੀਂ ਸਲਵਾਰ ਸੂਟ ਵੀ ਬਣਾ ਸਕਦੇ ਹੋ ਤੇ ਇਹਨਾਂ ਦੇ ਫਰਾਕ ਦੇ ਨਾਲ ਪਲਾਜ਼ੋ ਵੀ ਬਣਾ ਸਕਦੇ ਹੋ। ਵਿਦਆਊਟ ਦੁਪੱਟਾ ਨੇ ਜੀ ਇਹ ਵਾਲੇ ਤੇ ਇਹਨਾਂ ਦੇ ਉੱਪਰ ਇੰਬੋਰਡਰੀ ਹੋਈ ਹੋਈ ਹੈ, ਮਸ਼ੀਨ ਵਰਕ ਹੈ ਤੇ ਤੁਸੀਂ ਇਹ ਸੂਟ ਸਟਿਚ ਕਰ ਸਕਦੇ ਹੋ ਜਾਂ ਇਹਨਾਂ ਨਾਲ ਫਰਾਕ ਨਾਲ ਪਲਾਜ਼ੋ ਵੀ ਬਣਾ ਸਕਦੇ ਹੋ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਜੀ। Thank you so much video ਦੇਖਣ ਲਈ।